ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਦੇਸ਼ ਦੇ ਕਰੋੜਾਂ ਲੋਕਾਂ ਦੀ ਨਜ਼ਰਾਂ ਲੱਗ ਚੁੱਕੀਆਂ ਨੇ ਲੱਗ ਚੁੱਕੀਆਂ ਨੇ ਉਸ ਚੋਣ ਰਿਜ਼ਲਟਾਂ ਦੇ ਉੱਪਰ, ਜਿਹਨੂੰ ਦੇਖਣ ਦੇ ਲਈ ਕਰੋੜਾਂ ਲੋਕ ਬੜਾ ਇੰਤਜ਼ਾਰ ਕਰ ਰਹੇ ਨੇ। ਦੋਸਤੋ, ਇਸ ਵਾਰ ਜਿਹੜਾ ਇਲੈਕਸ਼ਨ ਦੱਸਿਆ ਜਾ ਰਿਹਾ ਬਿਹਾਰ ਦੇ ਵਿੱਚ, ਕਿਹਾ ਜਾ ਰਿਹਾ ਕਿ ਕਾਂਟੇ ਦੀ ਟੱਕਰ ਹੋ ਸਕਦੀ ਹੈ। ਪਿਛਲੇ ਵੀਹ ਸਾਲਾਂ ਤੋਂ ਐਨਡੀਏ ਜਾਂ ਕਹਿ ਸਕਦਾ ਨਿਤੀਸ਼ ਕੁਮਾਰ ਉੱਥੇ ਮੁੱਖ ਮੰਤਰੀ ਨੇ। ਹਾਲਾਂਕਿ ਚਾਹੇ ਨਿਤੀਸ਼ ਕੁਮਾਰ ਨੇ ਭਾਜਪਾ ਦਾ ਸਾਥ ਛੋੜ ਕੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨਾਲ ਵੀ ਸਰਕਾਰ ਬਣਾਈ, ਪਰ ਰਾਜਨੀਤਿਕ ਹਾਲਾਤ ਇਹ ਜਿਹੇ ਫਿਰ ਬਣੇ ਕਿ ਨਿਤੀਸ਼ ਕੁਮਾਰ ਨੂੰ ਦੁਬਾਰਾ ਤੋਂ ਫਿਰ ਭਾਰਤੀ ਜਨਤਾ ਪਾਰਟੀ ਨਾਲ ਹੱਥ ਮਿਲਾਉਣ ਲਈ ਮਜਬੂਰ ਹੋਣਾ ਪਿਆ। ਹੁਣ ਦੋ ਸੌ ਤਰਤਾਲੀ ਸੀਟਾਂ ਤੇ ਚੋਣਾਂ ਹੋ ਰਹੀਆਂ ਨੇ। ਇੱਕ ਸੌ ਇੱਕੀ ਸੀਟਾਂ ਦੇ ਉੱਪਰ ਪਹਿਲੇ ਫੇਜ਼ ਦੇ ਵਿੱਚ ਚੋਣਾਂ ਹੋ ਚੁੱਕੀਆਂ ਨੇ ਤੇ ਇੱਕ ਸੌ ਬਾਈ ਜਿਹੜੀਆਂ ਸੀਟਾਂ ਨੇ, ਉਹਦੇ ਦੂਜੇ ਫੇਜ਼ ਦੇ ਵਿੱਚ ਗਿਆਰਾਂ ਨਵੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਅੱਜ ਦੂਜੇ ਫੇਜ਼ ਦੀ ਚੋਣਾਂ ਹੋਣ ਸੰਬੰਧੀ ਜਿਹੜਾ ਚੋਣ ਪ੍ਰਚਾਰ ਸੀ, ਉਹ ਅੱਜ ਸਮਾਪਤ ਹੋ ਗਿਆ। ਦੋਸਤੋ, ਐਨਡੀਏ ਆਪਣਾ ਪੱਖ ਮਜ਼ਬੂਤ ਦੱਸ ਰਹੀ ਹੈ। ਐਨਡੀਏ ਦਾ ਕਹਿਣਾ ਹੈ, ਐਨਡੀਏ ਨੇਤਾਵਾਂ ਦਾ ਕਹਿਣਾ ਹੈ ਕਿ ਇਸ ਵਾਰ ਜਿਹੜਾ ਰਿਜ਼ਲਟ ਹੈ, ਉਹ ਅਲੱਗ ਰਿਜ਼ਲਟ ਹੋਵੇਗਾ, ਰਿਕਾਰਡ ਤੋੜ ਜਿੱਤ ਪ੍ਰਾਪਤ ਹੋਵੇਗੀ, ਐਨਡੀਏ ਇੱਕ ਸੌ ਸੱਠ ਪਲੱਸ ਸੀਟਾਂ ਲੈ ਕੇ ਆਵੇਗਾ। ਦੂਜੇ ਪਾਸੇ ਜਿਹੜਾ ਇੰਡੀਆ ਗਠਬੰਧਨ ਹੈ, ਉਹਦਾ ਵੀ ਦਾਅਵਾ ਕਿ ਉਹ ਇਸ ਵਾਰ ਸਰਕਾਰ ਬਣਾਉਣ ਜਾ ਰਹੇ ਨੇ। ਵੀਹ ਸਾਲਾਂ ਦੇ ਬਾਅਦ ਸਰਕਾਰ ਪਲਟੀ ਹੋ ਰਹੀ ਹੈ, ਮਹਾਗਠਬੰਧਨ ਦੀ ਸਰਕਾਰ ਆ ਰਹੀ ਹੈ। ਪਰ ਜਿਹੜੀ ਪਹਿਲੇ ਫੇਜ਼ ਦੇ ਵਿੱਚ ਚੋਣਾਂ ਹੋਈਆਂ, ਉਸ ਚੋਣਾਂ ਦੇ ਵਿੱਚ ਲਗਭਗ ਪੈਂਹਠ ਪਰਸੈਂਟ ਜਿਹੜੀ VOTING ਹੋਈ ਹੈ, ਉਹਨੇ ਸਾਰੇ ਰਾਜਨੀਤਿਕ ਪੰਡਤਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਿਛਲੇ ਕੁਝ ਸਾਲਾਂ ਦਾ ਇਤਿਹਾਸ ਦੇਖਿਆ ਜਾਵੇ, ਪੜ੍ਹਿਆ ਜਾਵੇ, ਤਾਂ ਇਹ ਕਹਿੰਦਾ ਕਿ ਹੁਣ ਤੱਕ ਇੰਨੇ ਪਰਸੈਂਟ ਵੋਟਾਂ ਕਦੇ ਨਹੀਂ ਪਈਆਂ, ਇੰਨੇ ਪਰਸੈਂਟ VOTING ਕਦੇ ਨਹੀਂ ਹੋਈ। ਪਰ ਸੱਤਾ ਪੱਖ ਹੋਵੇ ਜਾਂ ਵਿਰੋਧੀ ਪੱਖ ਹੋਵੇ, ਦੋਨਾਂ ਦੇ ਆਪਣੇ ਆਪਣੇ ਅੰਦਾਜ਼ੇ ਨੇ, ਤਰਕ ਨੇ ਤੇ ਦਾਅਵੇ ਨੇ। ਕੁੱਲ ਮਿਲਾ ਕੇ ਜਿਹੜੀਆਂ ਇੱਕ ਸੌ ਬਾਈ ਸੀਟਾਂ ਤੋਂ ਬਾਅਦ ਟੋਟਲ ਦੋ ਸੌ ਤਰਤਾਲੀ ਸੀਟਾਂ ਦਾ ਚੋਣ ਰਿਜ਼ਲਟ ਆਵੇਗਾ, ਉਹਨੇ ਹੀ ਸਥਿਤੀ ਸਪਸ਼ਟ ਕਰਨੀ ਹੈ, ਬਿਹਾਰ ਦੀ ਜਨਤਾ ਨੇ ਕਿਹਨੂੰ ਸਰਕਾਰ ਦੇ ਵਿੱਚ ਸੱਤਾ ਵਿੱਚ ਲੈ ਕੇ ਆਉਣਾ ਹੈ। ਇਹ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਸਾਫ਼ ਹੋ ਜਾਵੇਗਾ। ਤੋ ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।